ਧਰਨੇ ਤੇ ਬੈਠੇ ਇੱਕ ਟਿੱਪਰ ਚਾਲਕ ਨੂੰ ਇੱਕ ਆਇਲ ਟੈਂਕਰ ਦੇ ਵੱਲੋਂ ਕੁਚਲ ਕੇ ਰੱਖ ਦਿੱਤਾ ਗਿਆ ਹੈ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਟਾਂਡਾ ਦੇ ਵਿੱਚ ਕੁਝ ਟਰੱਕ ਚਾਲਕਾਂ ਅਤੇ ਕੁਝ ਟਿੱਪਰ ਚਾਲਕਾਂ ਦੇ ਵੱਲੋਂ ਮਿਲ ਕੇ ਧਰਨਾ ਲਗਾਇਆ ਗਿਆ ਸੀ ਤੇ ਜਦੋਂ ਇਹ ਸਾਰੇ ਹੀ ਧਰਨੇ ਤੇ ਬੈਠੇ ਸੀ ਰਾਤ ਨੂੰ 11 ਵਜੇ, ਤਾਂ ਅਚਾਨਕ ਹੀ ਇੱਕ ਤੇਲ ਦਾ ਟੈਂਕਰ ਜੋ ਕਿ ਬੇਕਾਬੂ ਹੋ ਕੇ ਆਉਂਦਾ ਹੈ ਤੇ ਆਉਂਦੇ ਸਾਰ ਹੀ ਜੋ ਇਹ ਧਰਨਾਕਾਰੀ ਪ੍ਰਦਰਸ਼ਨ ਕਰ ਰਹੇ ਹੁੰਦੇ ਨੇ, ਇਹਨਾਂ ਦੇ ਉੱਪਰ ਚੜ ਜਾਂਦਾ, ਜਿਸ ਦੇ ਵਿੱਚ ਇੱਕ ਟਿੱਪਰ ਚਾਲਕ ਦੀ ਮੌਤ ਹੋ ਗਈ ਹੈ, ਜਦਕਿ ਤਿੰਨ ਦੇ ਕਰੀਬ ਲੋਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਹਾਲਾਂਕਿ ਤੁਹਾਨੂੰ ਦੱਸ ਦਈਏ ਕਿ ਜੋ ਟਿੱਪਰ ਚਾਲਕ ਦੀ ਮੌਤ ਹੋਈ ਹੈ, ਉਹ ਇਹਨਾਂ ਧਰਨਿਆਂ ਦੇ ਵਿੱਚ ਜੋ ਬੈਠੇ ਲੋਕ ਸੀ ਉਹਨਾਂ ਦੇ ਸਮਰਥਨ ਦੇ ਵਿੱਚ ਪਹੁੰਚਿਆ ਸੀ ਅਤੇ ਜਦੋਂ ਰਾਤ ਨੂੰ 11 ਵਜੇ ਜਦੋਂ ਇਹ ਸਾਰੇ ਧਰਨੇ ਪ੍ਰਦਰਸ਼ਨ ਤੇ ਬੈਠੇ ਸੀ ਆਪਣੀ ਵੱਖ-ਵੱਖ ਮੰਗਾਂ ਨੂੰ ਲੈ ਕੇ, ਤਾਂ ਇਸੇ ਦੌਰਾਨ ਜੰਮੂ ਵਾਲੇ ਪਾਸੇ ਤੋਂ ਦੱਸਿਆ ਜਾ ਰਿਹਾ ਹੈ ਕਿ ਇੱਕ ਟੈਂਕਰ ਆਉਂਦਾ, ਟੈਂਕਰ ਬੇਕਾਬੂ ਹੋ ਜਾਂਦਾ, ਸਪੀਡ ਕਾਫੀ ਜ਼ਿਆਦਾ ਤੇਜ਼ ਹੁੰਦੀ ਹੈ ਤੇ ਆ ਕੇ ਸਿੱਧਾ ਹੀ ਜਿੱਥੇ ਧਰਨਾ ਲੱਗਿਆ ਹੁੰਦਾ ਉਸ ਦੇ ਵਿੱਚ ਵੜ ਜਾਂਦਾ, ਜਿਸ ਦੇ ਕਾਰਨ ਇੱਕ ਟਿੱਪਰ ਚਾਲਕ ਇਸ ਦੀ ਚਪੇਟ ਦੇ ਵਿੱਚ ਆ ਜਾਂਦਾ ਹੈ ਤੇ ਉਸ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਫਿਲਹਾਲ ਜੋ ਜ਼ਖਮੀ ਨੇ ਉਹਨਾਂ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ ਤੇ ਪੁਲਿਸ ਦੇ ਕੋਲ ਇਸ ਦੀ ਸ਼ਿਕਾਇਤ ਦਿੱਤੀ ਗਈ ਹੈ। ਪੁਲਿਸ ਦੇ ਵੱਲੋਂ ਹੁਣ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਨਾ ਜੀ, ਅਸੀਂ ਇੱਥੇ ਧਰਨਾ ਲੱਗਿਆ ਸੀ ਜੀ, ਸਾਨੂੰ ਬਹੁਤ ਪਰੇਸ਼ਾਨੀ ਆ ਰਹੀ ਸੀ ਅਸੀਂ ਟਰੱਕਾਂ ਵਾਲਿਆਂ ਦੀ, ਤਾਂ ਕਰਕੇ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ ਆਏ ਸੀ ਅਸੀਂ। ਤਾਂ ਕਰਕੇ ਵੀ ਇਹਨਾਂ ਸਪੋਰਟ 'ਚ ਬਾਈਆਂ ਦੇ, ਸਾਡੇ ਕੋਲੇ ਵੀ ਗੱਡੀਆਂ ਨੇ, ਤਾਂ ਕਰਕੇ ਇੱਥੇ ਜਦੋਂ ਆਏ ਜੀ, ਇੱਥੇ ਗੱਡੀਆਂ ਕੋਲੇ ਖੜੇ ਸੀ। ਬਸ ਇੱਕ ਲੱਤ ਗੱਡੀ ਬਹੁਤ ਤੇਜ਼ ਵਾਲੀ ਟੈਂਕੀ ਤੇਜ਼ ਬਹੁਤ ਆਈ ਜੀ, ਬਸ ਉਹਨੇ ਇੰਨੀਆਂ ਸੱਟਾਂ ਮਾਰੀਆਂ ਸਾਡੇ ਪੰਜ ਬੰਦਿਆਂ ਦੇ। ਆਹ ਗੱਲ ਆ ਜੀ, ਇੱਕ ਬੰਦੇ ਦਾ ਹੀ ਜਾਨੀ ਨੁਕਸਾਨ ਹੋ ਗਿਆ ਜੀ, ਜ਼ਖਮੀ ਤਿੰਨ ਜਣੇ ਹੋ ਗਏ ਜੀ। ਇੱਥੇ ਜੀ ਉੱਥੋਂ ਕਾਰ ਤੇ ਲੈ ਕੇ ਆਏ ਜੀ ਬੰਦੇ ਜਿਹੜੇ ਸੱਟਾਂ ਲੱਗੇ ਇਹਨਾਂ ਦੇ, ਸਾਡੇ ਨਾਲ ਦਿਆਂ ਦੇ। ਤੇ ਰਾਤ 11 ਕੁ ਵਜੇ ਦੀ ਘਟਨਾ ਜੀ, 11 ਕੁ ਵਜੇ। ਹੁਣ ਸਾਡਾ ਇਨਸਾਫ ਸਾਨੂੰ ਮਿਲਣਾ ਚਾਹੀਦਾ ਜੀ, ਸਾਡੇ ਬੰਦਿਆਂ ਦਾ ਇਲਾਜ ਹੋਣਾ ਚਾਹੀਦਾ ਜੀ, ਜਿਹੜੇ ਸੱਟਾਂ ਵੱਜੀਆਂ। ਬਾਕੀ ਸਾਡੇ ਕੰਮ ਕੰਨੀ ਗੌਰ ਕਰਨੀ ਚਾਹੀਦੀ।